ਜੀ, ਸਤਿ ਸ਼੍ਰੀ ਅਕਾਲ ਵੀਰੋ, ਹੋਰ ਕੀ ਹਾਲ ਚਾਲ ਜੀ? ਅੱਛਾ, ਗੱਲ ਇਸ ਤਰ੍ਹਾਂ ਵਾ ਕਿ ਮੇਰਾ ਤੁਹਾਨੂੰ ਪਤਾ, ਮੈਂ ਤੁਹਾਨੂੰ ਅੱਗੇ ਦੱਸਿਆ ਵੀ ਜਿਹੜੇ ਵੀ ਕੰਮ 'ਚ ਪੈ ਜਾਈਏ ਤੇ ਜਿੰਨਾ ਚਿਰ ਮੈਂ ਕੰਮ ਦੀ ਮਿੱਝ ਨਹੀਂ ਨਾ ਕੱਢ ਦਿੰਦਾ ਤੇ ਓਨਾ ਚਿਰ ਮੈਂ ਪਿਛਾਂਹ ਨਹੀਂ ਹਟਦਾ ਹੁੰਦਾ। ਜਿੱਦੀ ਜਿਹਾ ਸੁਭਾਅ ਲਾ ਲਓ, ਜਾਂ ਜਿਹੜਾ ਕੰਮ ਫੜ ਲਿਆ, ਕੋਈ ਮਿਹਨਤ ਪ੍ਰਤੀ ਹੋ ਗਿਆ ਜਾਂ ਕਿਸੇ ਕਿਸਮ ਪ੍ਰਤੀ ਹੋ ਗਿਆ, ਆਪਾਂ ਪਿਛਾਂਹ ਨਹੀਂ ਹਟਦੇ ਹੁੰਦੇ, ਉਹ ਜਿੰਨਾ ਚਿਰ ਉਹਦੀ ਆਪਾਂ ਐਂ ਡੂੰਘਾਈਆਂ ਤੱਕ ਨਾ ਪਹੁੰਚੀਏ। ਤੇ ਉਹ ਨਾ ਇਸ ਤਰ੍ਹਾਂ ਵਾ ਕਿ ਮੇਰੇ ਨਾਲ ਉਹ ਜਿਹੜਾ WhatsApp ਤੋਂ ਵੀਡੀਓ ਜਾ ਰਹੀਆਂ ਦੂਰ ਦੁਰਾਡੇ ਸਾਰੇ, ਮੇਰੇ ਅਸਲ ਵਿੱਚ ਮੋਬਾਈਲ ਦੇ ਫੋਨ ਹੈਗਾ, 2 ਤੋਂ 3 ਕੁ ਹਜ਼ਾਰ ਹੋਏਗਾ ਨੰਬਰ ਸ਼ਾਇਦ ਮੇਰੇ ਮੋਬਾਈਲ ਦੇ ਵਿੱਚ, 3000 ਨੰਬਰ ਹੈਗਾ ਵਾ। ਤੇ ਉਹਦੇ ਮੈਂ ਹੁਣ ਕੀ ਉਹ ਬਰੋਡਕਾਸਟ ਜਿਹੜੇ ਬਣਾਉਂਦੇ 256 ਵਾਲੇ ਬੰਦਿਆਂ ਦੇ, ਉਹ ਮੈਂ ਬਣਾਏ ਸੀ, ਤਕਰੀਬਨ 10-11 ਬਣਾਏ ਸੀ, ਇੱਥੇ ਹੀ 2500, 3000 ਬੰਦਾ ਉਹ 'ਚ ਕਵਰ ਸੀ। ਤੇ ਮੇਰੀ ਡੇਲੀ ਵੀਡੀਓ ਉਹਨਾਂ ਕੋਲ ਚਲੇ ਜਾਂਦੀ ਸੀ। ਤੇ ਪਰ ਮੈਂ ਪੂਰੇ ਮੋਬਾਈਲ ਨੂੰ ਹੀ ਬਰੋਡਕਾਸਟ ਕੀਤਾ ਵਾ। ਤੇ ਉਹਦੇ ਵਿੱਚ ਕਈ ਵਾਰੀ ਕੀ ਹੁੰਦਾ ਵਾ, ਇੱਕ ਦੋ ਵਾਰੀ ਆਈਆਂ ਵੀ ਆ, ਫੋਨ ਵੀ ਆਏ ਵੀ ਭਾਜੀ ਤੁਸੀਂ ਸਾਨੂੰ ਵੀਡੀਓ ਕਾਹਤੋਂ ਘੱਲਦੇ ਜੇ, ਕੌਣ ਜੇ? ਕਈ ਵਾਰੀ ਹੁਣ ਕਈਆਂ ਦੇ ਨੰਬਰ ਨੂੰਬਰ ਚੇਂਜ ਹੋਏ ਹੁੰਦੇ ਆ। ਤੇ ਮੇਰਾ ਇਹ ਨੰਬਰ ਮੇਰੇ ਵਾਂਗਰ ਹੀ 20-25 ਸਾਲ ਤੋਂ ਨਾਲ ਇਹ ਵੀ ਚੱਲਿਆ ਆਉਣ ਡਿਆ, ਕਾਲੀ ਐਲਟੋ ਵਾਂਗੂ। ਹਾਂਜੀ, ਤੇ ਇਹ ਨੰਬਰ ਮੇਰਾ ਪੱਕਾ ਵਾ, 9855577888, 9855577888, 98555778888। ਇਹ ਨੰਬਰ ਪੁਰਾਣਾ ਹੀ ਹੈ ਜੀ, ਆਪਣੇ ਨਾਲ ਦਾ ਹੀ ਆ। ਤੇ ਉਹ ਮੈਂ ਪੂਰੇ ਮੋਬਾਈਲ ਨੂੰ ਬਰੋਡਕਾਸਟ ਕਰਤਾ ਵਾ, ਜਿਹੜੀਆਂ ਵੀਡੀਓ ਲੋਕਾਂ ਤੱਕ ਜਾਂਦੀਆਂ ਵਾ। ਹਾਂ, ਕਿਸੇ ਨੂੰ ਜਿਹਨੂੰ ਨਹੀਂ ਪਸੰਦ, ਨਾ ਸੁਣੇ, ਕੋਈ ਗੱਲ ਨਹੀਂ, ਤੇ ਉਹ ਆਪੇ ਰਿਮੂਵ ਜਿਹਾ ਕਰ ਲੇ। ਇਹ ਮੈਨੂੰ ਨਾ ਵਾਰ-ਵਾਰ ਫੋਨ ਕਰੇ ਵੀ ਤੁਹਾਡੀ ਵੀਡੀਓ ਕਿਉਂ ਆਉਂਦੀ ਆ, ਕਿਉਂ ਭੇਜ ਰਹੇ ਹੋ। ਹੁਣ ਮੈਂ ਨਹੀਂ ਜੇ ਇੰਨੇ ਬੰਦਿਆਂ ਦੇ ਵਿੱਚੋਂ, 3000 ਚੋਂ ਬੰਦੇ ਨੂੰ ਛਾਂਟ ਛੂੰਟ ਸਕਦਾ, ਔਖਾ ਮੇਰੇ ਲਈ। ਤੇ ਜੇ ਤੁਹਾਨੂੰ ਵੀਡੀਓ ਆਉਂਦੀ, ਕੋਈ ਗੱਲ ਨਹੀਂ, ਤੁਹਾਂ ਤੇ ਮਾੜਾ ਬਟਨ ਨੱਪਣਾ, ਰਿਮੂਵ ਹੋ ਜਿਓ, ਕਰ ਲਿਓ ਰਿਮੂਵ, ਆਪਣੇ ਆਪ ਹੋ ਜਿਓ, ਮੈਨੂੰ ਨਾ ਕਿਹੋ ਵੀ ਤੁਸੀਂ ਰਿਮੂਵ ਕਰੋ। ਤੇ ਆਹ ਥੋੜ੍ਹੀ ਤੁਹਾਨੂੰ ਦੱਸਣਾ ਸੀ। ਤੇ ਉਹ ਹਾਂ, ਜਿਹੜੀ ਗੱਲ ਕਰਨ ਲੱਗਾ ਵੀ ਉਹ ਮੇਰਾ ਬਰੋਡਕਾਸਟ ਵਾਲੇ ਵੀ ਚੀਕਾਂ ਨਿਕਲ ਗਈਆਂ ਉਹਨਾਂ ਦੀਆਂ ਵੀ ਆਂਹਦੇ ਭਾਜੀ ਤੁਹਾਡੀਆਂ ਤੇ ਵੀਡੀਓ ਬਹੁਤ ਜ਼ਿਆਦੀਆਂ ਡਾਊਨਲੋਡ ਹੋਣ ਡਈਆਂ, ਤੇ ਤੁਸੀਂ ਮਹੀਨੇ ਦੇ ਵਿੱਚ ਇੰਨੀਆਂ ਡਾਊਨਲੋਡ ਕਰ ਸਕਦੇ ਸੀ ਤੇ ਤੁਹਾਂ 15 ਦਿਨਾਂ 'ਚ ਹੀ ਕਰਤੀਆਂ। ਵੱਡੀ ਤੋਂ ਵੱਡੀ ਆਪਸ਼ਨ ਉਹਨਾਂ ਰੱਖੀ ਵੀ ਇੰਨੀਆਂ ਵੀਡੀਓ ਡਾਊਨਲੋਡ ਹੋ ਸਕਦੀਆਂ ਤੁਹਾਡੀਆਂ, ਪਰ ਉਹ ਜ਼ਿਆਦੀਆਂ ਹੋ ਗਈਆਂ। ਤੇ ਉਹਨਾਂ ਨੇ ਹੁਣ 1 ਨਵੰਬਰ ਤੱਕ ਮੇਰੇ ਉਸ ਨੰਬਰ ਤੋਂ WhatsApp ਤੇ ਵੀਡੀਓ ਨਹੀਂ ਜਾਣੀਆਂ ਲੋਕਾਂ ਤੱਕ। ਇਸ ਕਰਕੇ ਮੈਂ ਇਸ ਨਵੇਂ ਨੰਬਰ ਦੇ ਉੱਤੋਂ ਬਰੋਡਕਾਸਟ ਸਾਰੇ ਮੋਬਾਈਲ ਨੂੰ ਕਰਕੇ ਉਹ ਵੀਡੀਓ ਡੇਲੀ ਸਾਰੇ ਕੋਲ ਜਾਣੀ ਆ। ਜਿਹਨੂੰ ਪਸੰਦ ਆ ਸੁਣ ਲਿਓ, ਨਹੀਂ ਪਸੰਦ ਤੇ ਕੱਟ ਦਿਓ, ਰਿਮੂਵ ਹੋ ਜਾਓ, ਜਿਸ ਤਰ੍ਹਾਂ ਮਰਜ਼ੀ ਕਰ ਲਿਓ। ਤੇ ਪਰ ਮੈਨੂੰ ਫੋਨ ਨਾ ਕਰਿਓ ਤੇ ਜਾਂ ਮੈਨੂੰ ਨਾ ਇਹ ਕੋਈ ਸਾਰੇ ਹੋ ਸਕਦੇ ਨਾ ਮੋਬਾਈਲ ਦੇ ਵਿੱਚ, ਜੋ ਤੁਹਾਨੂੰ ਦੱਸਿਆ ਵੀ ਜਿੰਨੇ ਵੀ ਮੁੰਡੇ, ਕੁੜੀਆਂ, ਬਜ਼ੁਰਗ, ਅੰਕਲ, ਆਂਟੀਆਂ ਸਭ ਮੋਬਾਈਲ 'ਚ ਹੀ ਆ, ਸਭ ਦੇ ਨੰਬਰ ਹੈਗੇ ਆ। ਤੇ ਇਸ ਕਰਕੇ ਤੁਸੀਂ ਆਪੇ ਰਿਮੂਵ ਕਰ ਲਿਓ ਤੇ ਮੈਨੂੰ ਮਤਲਬ ਇਹ ਨਾ ਕੋਈ ਕਹੇ ਵੀ ਯਾਰ ਸਾਨੂੰ ਇਹ ਬੰਦਾ ਵੀਡੀਓ ਘੱਲਦਾ। ਠੀਕ ਹੈ ਜੀ, ਇੰਨੀ ਕੁ ਗੱਲ ਮੇਰੀ ਨੂੰ ਸਵੀਕਾਰ ਕਰ ਲਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।